ਬਾਸਪਤੀ ਦੀ ਬੋਲੀ ਦੀ ਫੇਰ ਵੀਡੀਓ ਲੈ ਕੇ ਆ ਗਏ ਸੱਜਣੋ ਤੁਹਾਡੇ ਵਾਸਤੇ। ਤੇ ਸਾਹਮਣੇ ਦੇਖ ਲਓ, ਵਪਾਰੀ ਬਹੁਤ ਜ਼ਿਆਦਾ ਪਹੁੰਚ ਗਏ ਕੋਟਕਪੂਰਾ ਮੰਡੀ ਦੇ ਵਿੱਚ ਤੇ ਬਾਸਪਤੀ ਦੇ ਜਿਹੜੇ ਰੇਟ ਆ ਦਿਨੋਂ ਦਿਨ ਵਧਣੇ ਸ਼ੁਰੂ ਹੋ ਗਏ। ਪੂਰਾ ਨਜ਼ਾਰਾ ਆ ਜਾਣਾ ਤੁਹਾਨੂੰ ਵੀਡੀਓ ਦੇਖ ਕੇ। ਤੇ ਇੱਕ ਵੀਡੀਓ ਪੂਰੀ ਦੇਖਿਆ ਕਰੋ, ਕਿਉਂਕਿ ਵਪਾਰੀ ਬਹੁਤ ਜ਼ਿਆਦਾ ਹੋਣ ਕਰਕੇ ਐਂਡ ਤੇ ਜਾ ਕੇ ਰੇਟ ਬਹੁਤ ਵੱਧ ਜਾਂਦੇ ਆ। ਇੱਕ ਦੋ ਢੇਰੀਆਂ ਦੇਖ ਕੇ ਰੇਟਾਂ ਦਾ ਅੰਦਾਜ਼ਾ ਨਾ ਲਾਇਆ ਕਰੋ। ਸਾਰੀਆਂ ਵੈਰਾਈਟੀਆਂ ਦੀ ਬੋਲੀ ਤੁਹਾਨੂੰ ਦਿਖਾਵਾਂਗੇ, 1509, 1692, 1847, ਜਿੰਨੀਆਂ ਵੀ ਮੰਡੀ ਦੇ ਵਿੱਚ ਆਈਆਂ। ਤੇ ਵੀਡੀਓ ਪੂਰੀ ਨਜ਼ਾਰੇ ਨਾਲ ਦੇਖਿਓ ਤੇ ਅਗਲੀਆਂ ਵੀਡੀਓ ਦੇਖਣ ਲਈ ਕਰ ਲਿਓ ਸਬਸਕ੍ਰਾਈਬ। ਆਜੋ ਦਿਖਾਉਣੇ ਆ। ਸਭ ਤੋਂ ਪਹਿਲਾਂ ਇਹ ਢੇਰੀ ਆ ਗਈ ਬਾਸਪਤੀ 1509। ਦੇਖਦੇ ਆ ਕਿੱਥੋਂ ਕੁ ਤੱਕ ਇਹਦਾ ਰੇਟ ਲੱਗਦਾ। ਦੇਖਿਓ ਸਾਰੀ ਵੀਡੀਓ, ਆਜੋ।
2800, 2800 रुपये बाबू जी। 5, 2805 रुपये। वो डबल है जी, कल्ली। हाँ, सिंगल है।
नहीं, दोनों इकट्ठे
हाँ, है, एक ही है। उसका पक्खा नहीं लगना है। 25, 30, 35, 40, 45, 50, 55, 60, 70, 2900 रुपया जी। 5, 10, 15, 20, 20 रुपये भाई। 25, नहीं यार, 25 रुपये बाबू जी। 30, भगवान जी, 30 रुपये, 35, 40, 45, 50, 50 रुपये भाई, 55, 60, 65, 70, 75, 2975 रुपया जी। 80, 80 रुपये बाबू जी, माल बहुत बढ़िया। 85, 90, 95, 3000 रुपये जी। 3000 रुपये बाबू जी। 5 रुपये को के और पाछे फिर भुंडा मुंह करे हुए यार। 5 रुपये, 10 रुपये, 15, 20, 25, 3025 रुपये भाई। 30 रुपये। अरे भाई, भाई, 30 रुपये भाई, माल बहुत बढ़िया बाबू जी। 30 रुपये। हाँ, 30 रुपये, 35, 40, 45, 50, 50 रुपये भाई।
ਗੱਡੀ ਇੱਥੋਂ ਹੀ ਪੂਰੀ ਹੋਣੀ ਹੈ।
हाँ भी हो गए।
एक मिनट रुकिए।
हाँ, रुका बाबू। 50 रुपये भाई। हाँ।
ਤੇਰਾ ਮੰਡੀ ਦਾ ਸਿਰਾ ਲਾ ਦੇ, ਲਿਖਾ ਦੇ।
हाँ, लिखो भी ताऊ वाले।
ਚਲੋ ਜੀ ਅੱਗੇ।
ਇਹ 1509 ਦੀ ਪਹਿਲੀ ਢੇਰੀ ਦਾ ਰੇਟ ਲੱਗਿਆ ਸੱਜਣੋ 3050 ਰੁਪਏ। ਤੇ ਹੋਰ ਵੀ ਅੱਗੇ ਦੇਖਿਓ, ਪਟਾਕੇ ਹੀ ਪਈ ਜਾਣੇ ਆ ਵੀਡੀਓ ਦੇ ਐਂਡ ਤੱਕ। ਆਜੋ ਫੇਰ ਅੱਗੇ, 1509 ਆ ਗਈ, ਦੇਖਦੇ ਆ ਕਿੱਥੋਂ ਤੱਕ ਜਾਂਦੀ ਆ।
95, 2800, 5, 10, 15, 20, 50, 55, 55, 55, 55, 55, 55, 55, 55, 60, 60, 65, 70, 75।
2900 ਹੋਈ, 2900।
2900, 2900, 29, 5, 5, 5, 5 ਬਾਊ ਜੀ, ਬਹੁਤ ਵਧੀਆ ਢੇਰੀ, ਦੂਜਾ ਪੱਖਾ ਲੱਗਣਾ। 5, ਹਾਂਜੀ, ਹਾਂ, 3 ਵਜੇ ਨਾਲ। 5, 2900, 5, 5, 5, 5, 5, ਪੱਖਾ ਲੱਗਣਾ ਦੂਜਾ। 5, 10, 15, 15, 20, 25, 30, 35, 40, 45, 50, 55, 60, 60, 2960 ਬੋਲਣਾ ਕਿਸੇ ਨੇ? 2960 ਬਾਊ ਜੀ, 2960, 60, 60 ਬੋਲਣਾ ਕਿਸੇ ਨੇ? 30, 30, 30, 3030, 30, 30 ਲਿਖਾ ਦਈਏ, ਬੋਲਣਾ ਕਿਸੇ ਨੇ? 3030, 3030, 30, 30।
ਬੋਲਦਾ ਵੀ ਕੋਈ। ਲਿਖਾ ਕੇ ਸਾਰਾ ਮੇਰੇ ਸ਼ਾਮ ਤੇ ਪੁੱਛੀ ਜਾਏਗਾ।
ਹਾਂ, ਚਲੋ ਲਿਖੋ ਜੀ, 3030 ਰੁਪਏ।
ਇਹ ਦੂਜੀ ਢੇਰੀ ਦਾ ਰੇਟ ਲੱਗਿਆ ਸੱਜਣੋ 3030 ਰੁਪਏ। ਇਹਦੀ ਕੁਆਲਿਟੀ ਥੋੜੀ ਜੀ ਘੱਟ ਸੀ। ਤੇ ਆਜੋ ਅੱਗੇ ਫੇਰ ਦੇਖਾਂਗੇ, ਪਟਾਕੇ ਪੈਂਦੇ, ਵਪਾਰੀ ਜਿਹੜੇ ਚੜ ਚੜ ਆਉਂਦੇ ਆ। ਇਹ ਵੀ ਆ ਗਈ 1509, ਦੇਖਦੇ ਆ ਇਹਦਾ ਰੇਟ।
ਬੋਲਦੇ ਘੰਟਾ 40
ਹੈ। 2900, 2900, 5 ਰੁਪਏ, 5, 5, 10, 15, 50, 55, 60, 65, 70, 75, 80, 85, 90, 95, 3000, 5, 5, 10, 15, 15, 20, 20, 20, 20, 20। ਇਹ 3020 ਰੁਪਏ ਬੋਲਦਾ ਕੋਈ ਜੀ? 25, 25, 25, 25, 30, 35, 40, 40, 40, 40, 45, 45, 45, 45, 45, 45।
30, 30।
ਇਹ 3045 ਵਿਕਦੀ ਜੀ। ਇਹ 3045 ਰੁਪਏ ਲਿਖੋ ਜੀ।
ਇਹ ਤੀਜੀ ਢੇਰੀ ਦਾ ਰੇਟ ਲੱਗਿਆ ਸੱਜਣੋ 3000 ਤੇ 45 ਰੁਪਏ। ਵਧੀਆ ਬਾਸਪਤੀ ਸੀ। ਤੇ ਆਜੋ ਅੱਗੇ ਫੇਰ ਆ ਗਈ 1509 ਹੀ। ਇਹ ਵੇਖਦੇ ਆ ਕਿੱਥੋਂ ਕੁ ਤੱਕ ਜਾਂਦੀ ਆ, ਵਧੀਆ ਬਾਸਪਤੀ ਆ।
ਬੰਦਾ, ਹਾਂਜੀ ਹਾਂਜੀ, 2500 ਰੁਪਇਆ, ਕੋਈ ਗੱਲ ਨਹੀਂ, ਆਪਾਂ ਸ਼ੁਰੂ ਕਰਨਾ। 2500 ਰੁਪਇਆ ਜੀ।
ਇਹ ਚਾਰ ਟਰਾਲੀਆਂ ਜੀ, ਆਹ ਮਾਲ ਹੈ ਜੀ ਸਾਰਾ।
ਆ ਸਾਰਾ ਮਾਲ ਚਾਰ ਟਰਾਲੀਆਂ। ਅੱਖਾਂ ਆਰਾਮ ਨਾਲ ਲਾਈ ਜਾਣਗੇ। ਚਾਰ, ਹਾਂਜੀ, 2500 ਰੁਪਇਆ ਜੀ। 10 ਰੁਪਏ ਜੀ। 2600, 2600, 5, 2700 ਕਹਦੇ ਆ, 2700, 2700, 5, 10, 10, 15, 30, 30, 30 ਜੀ, 2730, 35, 50, 50, 50, 50, 60, 60, 70, 80, 2800 ਕਹਦੇ ਆ ਜੀ। 2800, 2800, 2800, 2800, 2800, 2800, 5, 5, 5, 10, 10। ਹਾਂਜੀ, 2810, 10, 10। ਹਾਂਜੀ, 2810, 10, 15, 15। ਹਾਂਜੀ ਭਗਵਾਨ, 15, 15, 15, 15 ਜੀ, 15 ਜੀ, 15 ਜੀ, 2815, 20 ਜੀ, 20, 20, 20, 25 ਜੀ, 25 ਜੀ, 25 ਜੀ, 25, 30, 30, 50, ਚਲੋ 50, 50, 50, 2850, ਹਾਂਜੀ, 50, ਇਹ 60, 60, 60 ਕਹਤੇ ਮੈਂ, 60, 60, ਹਾਂ ਜੀ ਪੁਰਸ਼ੋਤਮ, 60, 60, 60, 60, 60, 60, 60, 60, 60। ਹਾਂ ਭਗਵਾਨ, 2860 ਰੁਪਏ ਬੋਲੀ ਆ, 2860, 60, 70, 70 ਜੀ, 70, 75, 75, 80, 85, ਉਹਨਾਂ ਨੂੰ ਪੂਰੇ ਕਹਿ ਦੇ, 2900, 2900, 2900, 2900, 2900, 2900, 2900, 2900। ਮੰਦੀ ਆ ਬਈ, ਕਰ ਦੇਣੀ ਆਪਾਂ। 2900 ਰੁਪਏ ਕਰੀਏ, ਇੱਕ, ਦੋ, 2900 ਰੁਪਏ ਲਿਖੋ ਜੀ।
ਇਹ ਢੇਰੀ ਦਾ ਰੇਟ ਲੱਗਿਆ ਸੱਜਣੋ ਪੂਰਾ 2900 ਰੁਪਿਆ। ਬਾਸਪਤੀ ਵਧੀਆ ਸੀ, ਪਰ ਜਿਹੜਾ ਵਪਾਰੀਆਂ ਦੇ ਦੱਸਣ ਮੁਤਾਬਕ ਇਹਦੇ ਵਿੱਚ ਚੌਲਾਂ ਦਾ ਟੋਟਾ ਸੀ, ਤਾਂ ਕਰਕੇ ਥੋੜੀ ਜੀ ਮੰਦੀ ਰਹਿ ਗਈ। ਆਜੋ ਫੇਰ 1509 ਹੀ ਆ ਗਈ, ਦੇਖਦੇ ਆਂ।
5 ਰੁਪਏ, 5 ਰੁਪਏ, 10 ਰੁਪਏ, 10 ਰੁਪਏ, 10 ਰੁਪਏ, 2810 ਰੁਪਏ, 2810 ਰੁਪਏ, 2810 ਰੁਪਏ, 2810 ਰੁਪਏ ਜੀ, 2810 ਰੁਪਏ ਜੀ, 2810 ਰੁਪਏ ਜੀ, 2810 ਰੁਪਏ ਜੀ, 2810। ਹਾਂਜੀ, 2810 ਜੀ। 15 ਰੁਪਏ ਜੀ, 15 ਰੁਪਏ ਜੀ, 15 ਰੁਪਏ, 20, 25, 30, 35, 35, 40, 45, 50, 50, 55, 55, 60 ਰੁਪਏ ਜੀ, 65, 70, 80 ਰੁਪਏ ਜੀ, 80 ਰੁਪਏ, 2880 ਰੁਪਏ ਜੀ, 2880, 85 ਰੁਪਏ ਜੀ, 85 ਰੁਪਏ ਜੀ, 2885 ਜੀ, 90 ਰੁਪਏ ਜੀ, 2900 ਰੁਪਏ ਜੀ, 5 ਰੁਪਏ, 5 ਰੁਪਏ, 5 ਰੁਪਏ, 2905, 10, 15, 20, 25, 30 ਰੁਪਏ, 35, 35,
35, 2935 ਰੁਪਏ, 40 ਰੁਪਏ, 35 ਰੁਪਏ ਜੀ, 40 ਰੁਪਏ ਜੀ, 40 ਰੁਪਏ, 40 ਰੁਪਏ, 2940। 45 ਰੁਪਏ ਜੀ, 45 ਰੁਪਏ, 50 ਰੁਪਏ ਜੀ, 55 ਰੁਪਏ, 55 ਰੁਪਏ, 2955 ਰੁਪਏ ਜੀ, 2955 ਰੁਪਏ ਜੀ, 2955 ਰੁਪਏ ਜੀ, 60 ਰੁਪਏ ਜੀ, 60 ਰੁਪਏ ਜੀ। ਹਾਂਜੀ, ਬੋਲਦਾ ਕੋਈ ਜੀ? 2960 ਰੁਪਏ ਜੀ। ਕਰ ਦਈਏ ਜੀ। ਇੱਕ, ਦੋ, ਤਿੰਨ।
ਇਹ ਢੇਰੀ ਦਾ ਰੇਟ ਲੱਗਿਆ ਸੱਜਣੋ 2960 ਰੁਪਏ। ਕਈ ਬਾਸਪਤੀਆਂ ਦੀ ਥੋੜੀ ਬਹੁਤੀ ਕੁਆਲਿਟੀ ਦਾ ਫਰਕ ਹੋਣ ਕਰਕੇ ਰੇਟ ਘਟ ਜਾਂਦਾ ਤੇ ਅੱਜ ਦਾ ਜਿਹੜਾ ਸਿਰਾ ਰੇਟ ਰਿਹਾ, ਉਹ ਰਿਹਾ 3000 ਤੇ 50 ਰੁਪਏ। ਬਾਕੀ ਅਗਲੀਆਂ ਵੀਡੀਓ ਦੇਖਣ ਲਈ ਵੀ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਹਰ ਰੋਜ਼ ਤੁਹਾਡੇ ਵਾਸਤੇ ਨਵੀਂ ਵੀਡੀਓ ਲੈ ਕੇ ਆਇਆ ਕਰਾਂਗੇ ਆਪਾਂ ਬਾਸਪਤੀ ਦੀ ਬੋਲੀ ਨੂੰ ਲੈ ਕੇ। ਤੇ ਆਪਣੇ ਆਪਣੇ ਏਰੀਏ ਦਾ ਰੇਟ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿੰਨਾ ਕੁ ਰੇਟ ਆ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ ਹਰੇਕ ਦਾ ਭਲਾ ਹੋ ਸਕੇ।